ਚੰਗਾ ਲੱਗਿਆ ਤਾੜੀ ਲਗਾ ਦੇਣਾ। ਅਗਲੀ ਹਾਜ਼ਰੀ ਆਪ ਸਭ ਦੇ ਰੂਬਰੂ।
ਤੇਰੇ ਮਸਤ ਮਲੰਗ ਹੋ ਗਏ, ਤੇਰੇ ਮਸਤ ਮਲੰਗ ਹੋ
ਮਸਤ ਮਲੰਗ ਹੋ ਗਏ।
ਮਲੰਗ ਹੋ ਗਏ, ਤੇਰੇ ਮਸਤ ਮਲੰਗ ਹੋ ਗਏ।
ਜੋ ਤੇਰੇ ਨਾਮ ਚ ਰੰਗ ਹੋ ਗਏ, ਤੇਰੇ
ਤੇਰੇ ਮਸਤ ਮਲੰਗ ਹੋ ਗਏ, ਤੇਰੇ ਮਸਤ ਮਲੰਗ ਹੋ ਗਏ।
ਜੋ ਤੇਰੇ ਨਾਮ ਚ ਰੰਗ ਹੋ ਗਏ, ਤੇਰੇ ਮਸਤ ਮਲੰਗ ਹੋ ਗਏ।
ਸੱਚੀ ਸਰਕਾਰ, ਰਹਿਮਤ ਸ਼ਾਹ ਜੀ ਮੇਰੀ ਸੱਚੀ ਸਰਕਾਰ।
ਰਹਿਮਤ ਸ਼ਾਹ ਜੀ ਮੇਰੀ ਸੱਚੀ ਸਰਕਾਰ, ਓ ਰਹਿਮਤ।
ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਸਾਡੇ ਸਾਈਂ ਬੂਟਾ ਧੋਗੜੀ ਜੀ।
ਜਿਹੜੇ ਬਾਬਾ ਰਹਿਮਤ ਸ਼ਾਹ ਜੀ ਨੂੰ ਪਿਆਰ ਕਰਦੇ ਨੇ, ਹੱਥ ਉੱਤੇ ਚੱਕ। ਜਿਨ੍ਹਾਂ ਸੰਗਤਾਂ ਦੀਆਂ ਮੁਰਾਦਾਂ ਇਸ ਦਰਬਾਰ ਤੋਂ ਪੂਰੀਆਂ ਹੋਈਆਂ ਨੇ, ਉਹਨਾਂ ਨੇ
ਬਾਬਾ ਜੀ, ਜੈ ਮਸਤਾਨੀ ਜੀ।
ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਸਾਈਆਂ ਦੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ ਤੇ ਕਿੰਨਾ ਕੁ ਉਤਸ਼ਾਹ ਤੁਹਾਨੂੰ ਅੱਜ, ਕੀ ਕਹਿਣਾ ਚਾਹੋਗੇ?
ਇਹ ਜਿਹੜੇ ਦਰਬਾਰ ਹਜ਼ਰਤ ਸਾਈਂ ਬਾਬਾ ਰਹਿਮਤ ਸ਼ਾਹ ਸੱਚੀ ਸਰਕਾਰ, ਇਹ ਸਾਡੇ ਨਗਰ ਦਾ ਮੇਲਾ, ਸਾਨੂੰ ਇੰਨੀ ਕੁ ਖੁਸ਼ੀ ਆ ਕਿ ਅਸੀਂ ਫੁੱਲੀ ਨਹੀਂ ਸਮਾਉਂਦੇ, ਕਿਉਂਕਿ ਇਹ ਸੱਚਾ ਸੁੱਚਾ ਦਰਬਾਰ ਹਜ਼ਰਤ ਬਾਬਾ ਰਹਿਮਤ ਸ਼ਾਹ ਸੱਚੀ ਸਰਕਾਰ ਸਾਰੀਆਂ ਸੰਗਤਾਂ ਦੇ ਉੱਤੇ ਰਹਿਮਤਾਂ ਕਰਦੀ ਆ। ਬਹੁਤ ਦੂਰੋਂ ਦੂਰੋਂ ਚੱਲ ਕੇ ਇਸ ਦਰਬਾਰ ਦੇ ਉੱਤੇ ਜਿਹੜੀਆਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਬਾਬਾ ਰਹਿਮਤ ਸ਼ਾਹ ਸੱਚੀ ਸਰਕਾਰ, ਬਾਬਾ ਹਾਜੀ ਸ਼ਾਹ ਸੱਚੀ ਸਰਕਾਰ ਪੂਰੀਆਂ ਕਰਦੇ ਨੇ। ਉਹ ਬੜੀ ਸ਼ਰਧਾ ਦੇ ਨਾਲ ਝੰਡੇ ਲੈ ਕੇ ਆਉਂਦੇ, ਨਿਆਜ਼ਾਂ ਲੈ ਕੇ ਆਉਂਦੇ, ਚਾਦਰਾਂ ਚੜ੍ਹਾਉਂਦੇ ਔਰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਂਦੇ ਔਰ ਬਾਬਾ ਜੀ ਦੇ ਚਰਨਾਂ ਵਿੱਚ ਲੰਗਰ ਲਗਾਉਂਦੇ ਆ ਔਰ ਬਹੁਤ ਆ ਕੇ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਨੇ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਸਾਲਾਨਾ ਮੇਲਾ ਜਿਹੜਾ ਆ, ਸਾਡੇ ਬਜ਼ੁਰਗਾਂ ਤੋਂ, ਸਾਡੇ ਪੁਰਖਾਂ ਦੇ ਸਮੇਂ ਤੋਂ ਚੱਲਦਾ ਆ ਰਿਹਾ ਆ ਔਰ ਬੜਾ ਪੁਰਾਣਾ ਮੇਲਾ ਹੈ ਔਰ ਇਹਦਾ ਇਤਿਹਾਸ ਵੀ ਬਹੁਤ ਪੁਰਾਣਾ ਹੈ। ਇਸ ਕਰਕੇ ਇਸ ਮੇਲੇ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਬਾਬਾ ਜੀ ਦੇ ਆ ਕੇ।
ਅੱਛਾ, ਇਸ ਮੇਲੇ ਵਿੱਚ ਗ੍ਰਾਮ ਪੰਚਾਇਤ ਦਾ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਇਸ ਮੇਲੇ ਦੇ ਵਿੱਚ NRI ਵੀਰ ਦੇ ਸਾਡੇ, ਉਹਨਾਂ ਦਾ ਵੀ ਬਹੁਤ ਸਹਿਯੋਗ ਆ ਔਰ ਸਾਡੇ ਨਗਰ ਗ੍ਰਾਮ ਪੰਚਾਇਤ, ਤਕਰੀਬਨ ਹਰ ਇੱਕ ਨਾਗਰਿਕ ਦਾ ਜਿਹੜਾ ਇਹਦੇ ਵਿੱਚ ਬਹੁਤ ਸਹਿਯੋਗ ਆ। ਬਹੁਤ ਚਾਵਾਂ ਦੇ ਨਾਲ ਤੇ ਸੱਧਰਾਂ ਦੇ ਨਾਲ ਬਾਬੇ ਰਹਿਮਤ ਸ਼ਾਹ ਦੇ ਮੇਲੇ ਨੂੰ ਮਨਾਉਂਦੇ ਨੇ। ਤੇ ਸਭ ਤੋਂ ਵੱਡੀ ਗੱਲ ਇਸ ਦਰਬਾਰ ਦੀ ਇਹ ਆ ਕਿ ਕਿਸੇ ਵੀ ਸੰਗਤ ਨੂੰ ਬੁਖਾਰ ਤੇਈਆ ਚੜ੍ਹਦਾ ਹੋਵੇ, ਟਾਈਫਾਇਡ ਹੋਵੇ, ਪੁਰਾਣਾ ਬੁਖਾਰ ਚੜ੍ਹਦਾ ਹੋਵੇ, ਇਹ ਦਰਬਾਰ ਦੇ ਵਿੱਚ ਸਾਡੇ ਦਰਖਤ ਲੱਗਾ ਪਿੱਪਲ ਦਾ, ਉਸ ਦਰਖਤ ਦੇ ਪਿੱਪਲ ਦੇ ਵਿੱਚੋਂ ਛੱਕ ਕੋਈ ਲਿਜਾ ਕੇ ਆਪਣੇ ਗਲ ਵਿੱਚ ਪਾ ਲਵੇ ਤੇ ਉਹਦੇ ਪੁਰਾਣੇ ਤੋਂ ਪੁਰਾਣਾ ਜਿਹੜਾ ਬੁਖਾਰ ਆ, ਉਹ ਦੂਰ ਹੋ ਜਾਂਦਾ ਹੈ। ਤੇ ਔਰ ਫਿਰ ਛੱਕ ਲਿਜਾ ਕੇ ਬਾਬਾ ਜੀ ਦੇ ਚਰਨਾਂ ਵਿੱਚ ਚੜ੍ਹਾਉਂਦੇ ਨੇ। ਬਹੁਤ ਸਾਰੀਆਂ ਸੰਗਤਾਂ ਆਉਂਦੀਆਂ, ਤੁਸੀਂ ਦੇਖਿਆ ਹੋਊਗਾ ਦਰਬਾਰ ਦੇ ਵਿੱਚ ਵੀ ਕਿੰਨੀਆਂ ਸਾਰੀਆਂ ਸੰਗਤਾਂ ਨੇ ਉੱਥੇ ਛੱਕ ਲਿਆ ਕੇ ਟੰਗੇ ਆ। ਇਹ ਸਾਡੇ ਮਾਲਕ ਦੀ, ਇਹ ਬਾਬਾ ਰਹਿਮਤ ਸ਼ਾਹ ਸੱਚੀ ਸਰਕਾਰ ਦੀ ਬੜੀ ਕਰਮ ਨਵਾਜ਼ੀ ਆ।
ਬਾਬਾ ਜੀ, ਜੇ ਗੱਲ ਕਰੀਏ ਪ੍ਰਬੰਧ, ਜਿਹੜੇ ਪ੍ਰਬੰਧ ਹੈ ਸੰਗਤਾਂ ਵਾਸਤੇ, 2 ਦਿਨ ਦਾ ਮੇਲਾ ਹੈ, ਗਰਮੀ ਵੀ ਬਹੁਤ ਹੈ, ਤੇ ਉਹਨਾਂ ਵਾਸਤੇ ਪ੍ਰਬੰਧ ਕਿਵੇਂ ਕੀਤੇ ਹੋਏ ਸੰਗਤਾਂ ਵਾਸਤੇ?
ਦੇਖੋ ਜੀ, ਬੜੇ ਵਧੀਆ ਪ੍ਰਬੰਧ ਅਸੀਂ ਕੀਤੇ ਆ। ਦੇਖੋ, ਖੁੱਲ੍ਹਾ ਪੰਡਾਲ ਲੱਗਾ ਆ, ਹਵਾਦਾਰ ਪੱਖੇ ਲੱਗੇ ਆ। ਔਰ ਵੈਸੇ ਤਾਂ ਸਾਡੀ ਜਿਹੜੀ ਸੰਗਤ ਆ, ਗਰਮੀ ਮਹਿਸੂਸ ਹੀ ਨਹੀਂ ਕਰਦੀ, ਕਿਉਂਕਿ ਦਿਲ 'ਚ ਚਾਅ ਹੀ ਇੰਨਾ ਹੁੰਦਾ। ਸਾਡੀ ਨੌਜਵਾਨ, ਸਾਡੇ ਭਗਵਾਨ ਵਾਲਮੀਕ ਨੌਜਵਾਨ ਸਭਾ ਹਰ ਸਾਲ ਵੱਧ ਤੋਂ ਵੱਧ ਸੇਵਾ ਕਰਦੇ ਨੇ ਔਰ ਚਾਹ ਪਕੌੜਿਆਂ ਦੇ ਲੰਗਰ ਲਾਉਂਦੇ ਨੇ, ਮਿੱਠੇ ਜਲ ਦੀਆਂ ਛਬੀਲਾਂ ਲਾਉਂਦੇ ਨੇ, ਲੰਗਰ ਦੀ ਸੇਵਾ ਕਰਦੇ ਨੇ। ਸਾਡੇ ਜਿੰਨੇ ਵੀ ਨੌਜਵਾਨ ਆ, ਛੋਟੇ ਛੋਟੇ ਹੁੰਦਿਆਂ ਤੋਂ ਅੱਜ ਤੱਕ ਵੀ ਇਹ ਸੇਵਾ ਉਸੇ ਤਰ੍ਹਾਂ ਹੀ ਨਿਭਾਉਂਦੇ ਨੇ ਤੇ ਉਸੇ ਤਰ੍ਹਾਂ ਹੀ ਸੇਵਾ ਕਰਦੇ ਨੇ। ਮਾਲਕ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ।
ਕਲਾਕਾਰ ਕਿਹੜੇ ਕਿਹੜੇ ਆਏ?
ਇੱਥੇ ਕਲਾਕਾਰ ਅਸੀਂ ਸੱਦਦੇ ਨਹੀਂਗੇ, ਬਿਨ ਸੱਦੇ ਹੀ ਕਲਾਕਾਰ ਸਾਡੇ ਕੋਲ ਆ ਜਾਂਦੇ ਆ। ਜਿੱਦਾਂ PS ਬਿੱਲਾ ਜੀ ਗਾ ਕੇ ਗਏ ਨੇ, ਤੇ ਉਸ ਤੋਂ ਪਹਿਲਾਂ ਹੁਣ ਸਾਡੇ ਕੋਲ ਅਮਰੀਕ ਬੱਲ ਔਰ ਮਨਜੀਤ ਸੋਨੀਆ ਡਿਊਟ ਜੋੜੀ ਆਈ ਆ। ਇੱਕ ਕੁੜੀ ਅਲਾਵਲ ਤੋਂ ਸਰਗਮ, ਬਹੁਤ ਸੋਹਣਾ ਦਾਤਾ ਦੇ ਚਰਨਾਂ ਵਿੱਚ ਹਾਜ਼ਰੀ ਲਵਾਈ ਆ। ਇਹ ਓਮਜੀਤ ਜੀ, ਉਹ ਹਾਜ਼ਰੀ ਲਵਾ ਕੇ ਗਏ ਨੇ। ਇੱਥੇ ਭੰਗੜਾ ਸੂਫੀ ਗਰੁੱਪ, ਉਹ ਹਾਜ਼ਰੀ ਲਵਾ ਕੇ ਗਏ ਨੇ। ਇੱਥੇ ਬਹੁਤ ਸਾਰੀਆਂ ਜਿਹੜੇ ਕਲਾਕਾਰ ਆ ਕੇ ਹਾਜ਼ਰੀ ਲਾਉਂਦੇ।
ਠੀਕ ਹੈ, ਸਾਡੇ ਨਿਊਜ਼ ਚੈਨਲ ਰਾਹੀਂ ਤੁਹਾਨੂੰ NRI ਭਰਾ ਬਾਹਰ ਵੀ ਵੇਖ ਰਹੇ ਆ।
ਕਿਹੜਾ ਚੈਨਲ?
ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ, ਕੀ ਮੈਸੇਜ?
ਇਹ ਜਿਹੜਾ ਤੁਹਾਡਾ ਨਿਊਜ਼ ਚੈਨਲ ਆ, ਅਸੀਂ ਤੁਹਾਡੇ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੁਸੀਂ ਕੋਈ ਸਾਰੇ ਮੇਲੇ ਨੂੰ ਕਵਰ ਕਰਕੇ ਇਹਦੇ ਸੰਗਤਾਂ ਤੱਕ ਬਹੁਤ ਦੂਰ ਦੂਰ ਤੱਕ ਆਪਣੇ ਚੈਨਲ ਰਾਹੀਂ ਦਿਖਾਇਆ ਔਰ ਬਾਬਾ ਜੀ ਦੇ ਦਰਬਾਰ ਦੀ ਜਿਹੜੀ ਵੀ ਬਰੀਕੀ ਤੋਂ ਬੜੀ ਤੱਕ ਸਾਰੀ ਇੱਕ ਚੀਜ਼ ਤੁਸੀਂ ਕਵਰਿੰਗ ਕਰਕੇ ਸੰਗਤਾਂ ਨੂੰ ਦਿਖਾਈ ਆ। ਅਸੀਂ ਬਹੁਤ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਜਿੰਨੀ ਵੀ ਮੇਲੇ ਵਿੱਚ ਸੰਗਤ ਚੱਲ ਕੇ ਆਈ ਆ ਦੂਰ ਦੁਰਾਡੇ ਤੋਂ, ਪ੍ਰਦੇਸਾਂ ਵਿੱਚੋਂ, ਕਈਆਂ ਦੇ ਵੀਜ਼ੇ ਲੱਗੇ, ਅੱਜ ਜਹਾਜ਼ ਚੜ੍ਹਾ ਕੇ ਗਏ ਨੇ। ਔਰ ਮੇਰਾ ਦਾਤਾ ਕਰਮ ਨਵਾਜ਼ੀ ਕਰਦਾ ਹੈ। ਜੋ ਵੀ ਸੱਚੇ ਦਿਲ ਨਾਲ ਬਾਬਾ ਰਹਿਮਤ ਸ਼ਾਹ ਸੱਚੀ ਸਰਕਾਰ ਨੂੰ ਮੰਨਦਾ, ਉਹਦੀ ਆਸ ਮੁਰਾਦ ਇਸ ਦਰਬਾਰ ਤੇ ਜ਼ਰੂਰ ਪੂਰੀ ਹੁੰਦੀ ਆ, ਮੰਨਣਾ ਜੇ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਠੀਕ ਹੈ। ਔਰ ਆਈ ਹੋਈ ਸੰਗਤਾਂ ਦੀ ਬਹੁਤ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਤੁਹਾਡਾ ਚੈਨਲ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਸੀਂ ਆ ਕੇ ਸਾਡੇ ਇਸ ਮੇਲੇ ਨੂੰ ਕਵਰ ਕੀਤਾ ਔਰ ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਜੈਕਾਰਾ ਬਾਬਾ ਰਹਿਮਤ ਸ਼ਾਹ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਰਹਿਮਤ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਤੇ ਮੈਂ ਆਈ ਹੋਈ ਸੰਗਤ ਦੇ NRI ਵੀਰਾਂ ਦਾ ਜੋ ਵੀ ਸਹਿਯੋਗ ਹੈ ਇਸ ਮੇਲੇ ਦੇ ਵਿੱਚ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੇਲੇ ਨੂੰ ਪੂਰੀ ਆਪਣੇ ਸਹਿਯੋਗ ਦਿੱਤਾ ਤੇ ਉਹਨਾਂ ਦਾ ਫਿਰ ਤੋਂ ਅਸੀਂ ਧੰਨਵਾਦ ਕਰਦੇ ਹਾਂ ਪੂਰੀ ਕਮੇਟੀ ਵੱਲੋਂ ਤੇ ਪੂਰੇ ਪ੍ਰਬੰਧਕ ਕਮੇਟੀ, ਜੋ ਵੀ ਸੇਵਾਦਾਰ ਹੈ ਤੇ ਸਾਰੇ ਔਰ NRI ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ, ਇਹ ਮੇਲਾ ਕਿਹੜੀ ਜਗ੍ਹਾ ਤੇ ਲੱਗ ਰਿਹਾ ਤੇ ਕਿਹੜਾ ਜ਼ਿਲ੍ਹਾ ਪੈਂਦਾ, ਇਹ ਵੀ ਦੱਸ ਦਿਓ।
ਇਹ ਮੇਲਾ ਪਿੰਡ ਧੋਗੜੀ, ਮਹੱਲਾ ਈਸਪੁਰ ਤੇ ਜ਼ਿਲ੍ਹਾ ਜਲੰਧਰ ਵਿੱਚ ਲੱਗਦਾ ਆ। ਹਰ ਸਾਲ ਦੀ ਤਰ੍ਹਾਂ ਬੜਾ ਧੂਮ-ਧਾਮ ਨਾਲ ਮਨਾਇਆ ਜਾਂਦਾ। ਇਸ ਸਾਲ ਵੀ 4-5 ਜੁਲਾਈ ਦਾ ਮੇਲਾ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ।
ਅਸੀਂ ਇਹ ਵੀ ਵੇਖਿਆ ਕਿ ਤੁਹਾਡੇ ਮੈਂਬਰ ਬਹੁਤ ਸੇਵਾ ਕਰ ਰਹੇ ਆ।
ਹਾਂਜੀ।
ਤੇ ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਹੈਗੇ ਆ ਇੱਥੇ ਕੀਤੇ ਆ?
ਸੰਗਤਾਂ ਵਾਸਤੇ ਬਹੁਤ ਵਧੀਆ ਪ੍ਰਬੰਧ ਆ, ਠੰਡੇ ਮਿੱਠੇ ਜਲ ਦੀ ਛਬੀਲ ਲਵਾਈ ਹੋਈ ਆ ਤੇ ਸਾਡੇ ਵਾਲਮੀਕ ਕਮੇਟੀ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਲਾਇਆ ਜਾ ਰਿਹਾ ਹੈ ਤੇ ਬਹੁਤ ਜਾਣੀ ਕਿ ਸਹਿਯੋਗ ਮਿਲ ਰਿਹਾ ਸੰਗਤਾਂ ਵੱਲੋਂ।
ਬਾਬਾ ਜੀ ਬਹੁਤ ਸੇਵਾ ਕਰਦੇ, ਕੀ ਕਹਿਣਾ ਚਾਹੋਗੇ ਬਾਬਾ ਜੀ ਬਾਰੇ?
ਬਾਬਾ ਜੀ ਦਾ ਜਿੰਨਾ ਅਸੀਂ ਧੰਨਵਾਦ ਦਿਲੋਂ ਕਰੀਏ, ਓਨਾ ਹੀ ਘੱਟ ਆ। ਤੇ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵਧੀਆ ਧੰਨਵਾਦ ਕਰ ਰਹੇ ਆ। ਪੂਰੀ ਕਮੇਟੀ ਨੂੰ ਨਾਲ ਇਕੱਠੇ ਹੋ ਕੇ ਸਹਿਯੋਗ, ਅਸੀਂ ਇੱਕ ਦੂਜੇ ਦਾ ਜਿੱਥੇ ਵੀ ਕਿਤੇ ਕੋਈ ਮਤਲਬ ਗਲਤ ਕੋਈ ਹੋਵੇ ਤਾਂ ਇਹ ਸਾਨੂੰ ਸਮਝਾਉਂਦੇ ਆ, ਨਾਲ ਹੋ ਕੇ ਪੂਰਾ ਸਹਿਯੋਗ ਸਾਨੂੰ ਦਿੰਦੇ ਆ।
ਆਪਣੇ ਜਿਹੜੇ ਮੈਂਬਰ ਦਾ ਨਾਮ ਲੈ ਦਿਓ।
ਸਾਡੇ ਮੈਂਬਰ ਮਿੱਕੀ, ਡਿਪਟੀ ਤੇ ਸਾਡੇ ਨਿੱਕੂ ਬਾਬਾ ਜੀ ਜਿਹੜੇ ਮੇਨ ਪ੍ਰਧਾਨ ਆ ਸਾਡੇ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਹਿਯੋਗ, ਸਾਡੇ ਬੂਟਾ ਚਾਚਾ ਜੀ, ਸਾਡੇ ਜੋਗਿੰਦਰ ਅੰਕਲ ਜੀ, ਸਾਡੇ ਭਿੰਦਾ ਅੰਕਲ ਜੀ, ਸਾਡੇ ਨੀਰਜ ਭਰਾ, ਜੋ ਵੀ ਹੋਰ ਵੀ ਸਾਰੇ ਬਹੁਤ ਜਿੰਨੇ ਵੀ ਮੇਰੇ ਭਰਾ ਆ, ਬਹੁਤ ਸਾਰੇ ਜਣੇ ਬਾਹਰ ਵੀ ਲੋਕੀ ਸੇਵਾ ਕਰਦੇ ਪਏ, ਉਹ ਵੀ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ।
ਬਹੁਤ ਬਹੁਤ ਮਿਹਰਬਾਨੀ।